ਗੁਰਮੁਖੋ ਮਾਂ ਗੁਜਰ ਕੌਰ ਕਹਿੰਦੀ, ਮੇਰੇ ਪੋਤੇ ਤਿਆਰ ਨੇ।
ਗੁਰਮੁਖੋ ਮਾਂ ਗੁਜਰ ਕੌਰ ਕਹਿੰਦੀ, ਮੇਰੇ ਪੁੱਤ ਤਿਆਰ,
ਮਸਤਕ ਚੁੰਮਿਆ,
ਮਸਤਕ ਚੁੰਮਿਆ,
ਵਾਰੀ ਵਾਰੀ ਤੱਕਦੀ ਹੈ ਮਾਂ ਗੁਜਰ ਕੌਰ।
ਵਾਰੀ ਵਾਰੀ ਤੱਕਦੀ ਹੈ ਮਾਂ ਗੁਜਰ ਕੌਰ।
ਭਾਵੇਂ ਮਾਂ ਗੁਜਰ ਕੌਰ ਨੇ ਸਾਰੀ ਰਾਤ ਛਾਤੀ ਦਾ ਨਿੱਘ ਦਿੱਤਾ,
ਭਾਵੇਂ ਮਾਂ ਗੁਜਰ ਕੌਰ ਨੇ ਸਾਰੀ ਰਾਤ ਛਾਤੀ ਦਾ ਨਿੱਘ ਦਿੱਤਾ,
ਛਾਤੀ ਦੇ ਨਾਲ ਲਾ ਕੇ ਰੱਖਿਆ, ਪਰ ਦਾਦੀ ਨੂੰ ਫਿਰ ਵੀ ਪੋਤੇ ਪਿਆਰੇ ਹੁੰਦੇ ਨੇ,
ਛਾਤੀ ਦੇ ਨਾਲ ਲਾ ਕੇ ਰੱਖਿਆ, ਪਰ ਦਾਦੀ ਨੂੰ ਫਿਰ ਪਿਆਰੇ
ਪਿਆਰੇ ਹੋਣਗੇ।
ਪਿਆਰੇ ਹੋਣ।
ਮਾਂ ਗੁਜਰ ਕੌਰ ਨੇ ਸਾਰੀ ਰਾਤ ਆਪਣੀ ਛਾਤੀ ਦਾ ਨਿੱਘ ਦਿੱਤਾ ਹੈ ਆਪਣੇ ਪੋਤਿਆਂ ਨੂੰ,
ਮਾਂ ਗੁਜਰ ਕੌਰ ਨੇ ਸਾਰੀ ਰਾਤ ਆਪਣੀ ਛਾਤੀ ਦਾ ਨਿੱਘ ਦਿੱਤਾ ਹੈ ਆਪਣੇ ਪੋਤਿਆਂ ਨੂੰ,
ਆਪਣੇ ਗਲ ਦੇ ਨਾਲ ਲਾ ਕੇ ਰੱਖਿਆ, ਰੱਜ ਰੱਜ ਤੱਕਦੀ ਰਹੀ
ਆਪਣੇ ਗਲ ਦੇ ਨਾਲ ਲਾ ਕੇ ਰੱਖਿਆ, ਰੱਜ ਰੱਜ ਤੱਕਦੀ ਰਹੀ
ਵੀ ਹੁਣ ਮੇਰੇ ਕੋਲ ਨੇ, ਸਵੇਰ ਨੂੰ ਇਹਨਾਂ ਨੇ ਮੇਰੇ ਕੋਲੇ ਨਹੀਂ ਹੋਣਾ।
ਵੀ ਹੁਣ ਮੇਰੇ ਕੋਲ ਨੇ, ਸਵੇਰ ਨੂੰ ਇਹਨਾਂ ਨੇ ਮੇਰੇ ਕੋਲੇ ਨਹੀਂ ਹੋਣਾ।
ਰੱਜ ਰੱਜ ਤੱਕਦੀ ਹੈ।
ਰੱਜ ਰੱਜ ਤੱਕਦੀ ਹੈ, ਸਵੇਰ ਹੁੰਦੀ ਹੈ, ਸਿਪਾਹੀ ਲੈਣ ਵਾਸਤੇ ਆ ਜਾਂਦੇ, ਮਾਤਾ ਬੱਚਿਆਂ ਨੂੰ ਲੈਣ ਵਾਸਤੇ ਆਏ ਆ।
ਸਵੇਰ ਹੁੰਦੀ ਹੈ, ਸਿਪਾਹੀ ਲੈਣ ਵਾਸਤੇ ਆ ਜਾਂਦੇ ਨੇ। ਮਾਤਾ, ਬੱਚਿਆਂ ਨੂੰ ਲੈਣ ਵਾਸਤੇ ਆਏ ਆ। ਮਾਂ ਗੁਜਰ ਕੌਰ ਕਹਿੰਦੀ, ਲੈ ਜਾਓ।
ਮਾਂ ਗੁਜਰ ਕੌਰ ਕਹਿੰਦੀ, ਲੈ ਜਾਓ।
ਆਪਣੇ ਪੋਤਿਆਂ ਦਾ ਮਸਤਕ ਚੁੰਮਦੀ ਹੈ, ਵਾਰੀ ਵਾਰੀ ਵੇਖਦੀ ਹੈ।
ਆਪਣੇ ਪੋਤਿਆਂ ਦਾ ਮਸਤਕ ਚੁੰਮਦੀ ਹੈ, ਵਾਰੀ ਵਾਰੀ ਵੇਖਦੀ ਹੈ।
ਗੁਰੂ ਕੇ ਸਾਹਿਬਜ਼ਾਦੇ ਸਿਪਾਹੀਆਂ ਦੇ ਨਾਲ ਤੁਰ ਪੈਂਦੇ ਨੇ।
ਗੁਰੂ ਕੇ ਸਾਹਿਬਜ਼ਾਦੇ ਸਿਪਾਹੀਆਂ ਦੇ ਨਾਲ ਤੁਰ ਪਏ।
ਜਿੰਨਾ ਚਿਰ ਗੁਰੂ ਕੇ ਸਾਹਿਬਜ਼ਾਦੇ ਮਾਂ ਗੁਜਰ ਕੌਰ ਦੀਆਂ ਅੱਖਾਂ ਤੋਂ ਓਹਲੇ ਨਹੀਂ ਨਾ ਹੋਏ, ਓਨਾ ਚਿਰ ਮਾਂ ਗੁਜਰ ਕੌਰ ਵੇਖਦੀ ਰਹੀ, ਤੱਕਦੀ ਰਹੀ।
ਜਿੰਨਾ ਚਿਰ ਗੁਰੂ ਕੇ ਸਾਹਿਬਜ਼ਾਦੇ ਮਾਂ ਗੁਜਰ ਕੌਰ ਦੀਆਂ ਅੱਖਾਂ ਤੋਂ ਓਹਲੇ ਨਹੀਂ ਨਾ ਹੋਏ, ਓਨਾ ਚਿਰ ਮਾਂ ਗੁਜਰ ਕੌਰ ਤੱਕਦੀ ਰਹੀ।
ਜਦੋਂ ਅੱਖਾਂ ਤੋਂ ਓਹਲੇ ਹੋ ਕੇ ਗੁਰੂ ਕੇ ਸਾਹਿਬਜ਼ਾਦੇ, ਫੇਰ ਮੇਰੀ ਮਾਂ ਗੁਜਰ ਕੌਰ ਉੱਥੇ ਹੀ ਬਹਿ ਗਈ ਜਿੱਥੇ ਰਾਤ ਦੀ ਬੈਠੀ ਹੈ।
ਅੱਖਾਂ ਤੋਂ ਓਹਲੇ ਹੋ ਕੇ ਗੁਰੂ ਕੇ ਸਾਹਿਬਜ਼ਾਦੇ, ਫੇਰ ਮੇਰੀ ਮਾਂ ਗੁਜਰ ਕੌਰ ਉੱਥੇ ਬਹਿ ਗਈ ਜਿੱਥੇ ਰਾਤ।
ਗੁਰੂ ਕੇ ਸਾਹਿਬਜ਼ਾਦਿਆਂ ਨੂੰ ਖੁੱਲ੍ਹੇ ਮੈਦਾਨ ਦੇ ਵਿੱਚ ਲਿਜਾਇਆ ਗਿਆ।
ਗੁਰੂ ਕੇ ਸਾਹਿਬਜ਼ਾਦਿਆਂ ਨੂੰ ਖੁੱਲ੍ਹੇ ਮੈਦਾਨ ਦੇ ਵਿੱਚ ਲਿਜਾਇਆ।
ਇਹ ਨਹੀਂ ਵੀ ਗੁਰੂ ਕੇ ਸਾਹਿਬਜ਼ਾਦਿਆਂ ਨੂੰ ਸਿੱਧਾ ਹੀ ਜਾ ਕੇ ਨੀਹਾਂ ਦੇ ਵਿੱਚ ਚਿਣ ਦਿੱਤਾ, ਨਹੀਂ।
ਇਹ ਨਹੀਂ ਵੀ ਗੁਰੂ ਕੇ ਸਾਹਿਬਜ਼ਾਦਿਆਂ ਨੂੰ ਸਿੱਧਾ ਹੀ ਜਾ ਕੇ ਨੀਹਾਂ ਦੇ ਵਿੱਚ ਚਿਣ ਦਿੱਤਾ, ਨਹੀਂ।
ਹਜੇ ਵੀ ਵਜੀਦਾ ਖਾਨ ਨੂੰ ਆਸ ਹੈ ਵੀ ਬੱਚੇ ਖਬਰਾਂ ਮੰਨ ਜਾਣ।
ਹਜੇ ਵੀ ਵਜੀਦਾ ਖਾਨ ਨੂੰ ਆਸ ਹੈ ਵੀ ਬੱਚੇ ਖਬਰਾਂ ਮੰਨ ਜਾਣ।
ਗੁਰੂ ਕੇ ਸਾਹਿਬਜ਼ਾਦਿਆਂ ਦੇ ਤਨ ਤੇ ਸਰੀਰ ਤੇ ਕੋਰੜੇ ਮਾਰੇ ਗਏ ਭੈਣੋ,
ਗੁਰੂ ਕੇ ਸਾਹਿਬਜ਼ਾਦਿਆਂ ਦੇ ਤਨ ਤੇ ਸਰੀਰ ਤੇ ਕੋਰੜੇ ਮਾਰੇ ਗਏ ਭੈਣੋ,
ਕੋਰੜੇ ਤਨ ਤੇ,
ਕੋਰੜੇ ਤਨ ਤੇ,
ਛੋਟੇ ਛੋਟੇ ਉਹਨਾਂ ਦੇ ਸਰੀਰ ਨੇ, ਨਾਜ਼ੁਕ ਸਰੀਰ ਨੇ, ਸਰੀਰ ਦੇ ਉੱਪਰ ਕੋਰੜੇ ਮਾਰੇ ਜਾਂਦੇ ਨੇ।
ਛੋਟੇ ਛੋਟੇ ਉਹਨਾਂ ਦੇ ਸਰੀਰ ਨੇ, ਨਾਜ਼ੁਕ ਸਰੀਰ ਨੇ, ਸਰੀਰ ਦੇ ਉੱਪਰ ਕੋਰੜੇ ਮਾਰੇ ਜਾਂਦੇ ਨੇ।
ਉਹਨਾਂ ਨੂੰ ਪੁੱਛਿਆ ਜਾਂਦਾ ਹੈ, ਮੰਨ ਜਾਓ,
ਉਹਨਾਂ ਨੂੰ ਪੁੱਛਿਆ ਜਾਂਦਾ ਹੈ, ਮੰਨ ਜਾਓ,
ਕਿਉਂ ਮਰਨਾ ਚਾਹੁੰਦੇ ਹੋ ਤੁਸੀਂ?
ਕਿਉਂ ਮਰਨਾ ਚਾਹੁੰਦੇ ਹੋ ਤੁਸੀਂ?
ਇੱਥੇ ਵਸ ਨਹੀਂ।
ਇੱਥੇ ਵਸ ਨਹੀਂ।
ਗੁਰੂ ਕੇ ਸਾਹਿਬਜ਼ਾਦਿਆਂ ਨੂੰ ਪਿੱਪਲ ਦੇ ਨਾਲ ਬੰਨ੍ਹ ਕੇ ਗਲੇਲਾਂ ਵੀ ਉਹਨਾਂ ਦੇ ਨਿਸ਼ਾਨੇ ਮਾਰੇ ਗਏ।
ਗੁਰੂ ਕੇ ਸਾਹਿਬਜ਼ਾਦਿਆਂ ਨੂੰ ਪਿੱਪਲ ਦੇ ਨਾਲ ਬੰਨ੍ਹ ਕੇ ਗਲੇਲਾਂ ਵੀ ਉਹਨਾਂ ਦੇ ਨਿਸ਼ਾਨੇ ਮਾਰੇ,
ਹੱਥ ਪਿੱਛੇ ਕਰਕੇ ਬੰਨੇ ਹੋਏ ਨੇ ਗੁਰੂ ਕੇ ਸਾਹਿਬਜ਼ਾਦਿਆਂ ਦੇ, ਗਲੇਲਾਂ ਦੇ ਨਿਸ਼ਾਨੇ ਮਾਰੇ ਜਾਂਦੇ ਨੇ।
ਹੱਥ ਪਿੱਛੇ ਕਰਕੇ ਬੰਨੇ ਹੋਏ ਨੇ ਗੁਰੂ ਕੇ ਸਾਹਿਬਜ਼ਾਦਿਆਂ ਦੇ, ਗਲੇਲਾਂ ਦੇ ਨਿਸ਼ਾਨੇ ਮਾਰੇ ਜਾਂਦੇ।
ਤੇ ਇੱਕ ਨਿਸ਼ਾਨਾ ਜਿਹੜਾ ਗੁਰੂ ਕੇ ਸਾਹਿਬਜ਼ਾਦੇ ਦੇ ਅੱਖ ਤੇ ਵੱਜਦਾ ਹੈ,
ਇੱਕ ਨਿਸ਼ਾਨਾ ਜਿਹੜਾ ਗੁਰੂ ਕੇ ਸਾਹਿਬਜ਼ਾਦੇ ਦੇ ਅੱਖ ਤੇ ਵੱਜਦਾ,
ਅੱਖ ਦੇ ਵਿੱਚੋਂ ਬਲੱਡ ਨਿਕਲਣ ਲੱਗ ਜਾਂਦਾ ਹੈ।
ਦੇ ਵਿੱਚੋਂ ਬਲੱਡ ਨਿਕਲਣ ਲੱਗ ਜਾਂਦਾ।
ਸਾਡੇ ਕੰਨ ਪੈ ਜੇ ਨਾ ਅੱਖ ਦੇ ਵਿੱਚ,
ਸਾਡੇ ਕੰਨ ਪੈ ਜੇ ਨਾ ਅੱਖ ਦੇ ਵਿੱਚ,
ਤੱਕਣਾ ਝਾਕਣਾ ਔਖਾ ਹੋ ਜਾਂਦਾ ਹੈ।
ਤੱਕਣਾ ਝਾਕਣਾ ਔਖਾ ਹੋ ਜਾਂਦਾ ਹੈ।
ਗੁਰੂ ਕੇ ਸਾਹਿਬਜ਼ਾਦੇ ਦੇ ਅੱਖ ਤੇ ਨਿਸ਼ਾਨਾ ਲੱਗਿਆ, ਬਲੱਡ ਨਿਕਲ ਗਿਆ।
ਗੁਰੂ ਕੇ ਸਾਹਿਬਜ਼ਾਦੇ ਦੇ ਅੱਖ ਤੇ ਨਿਸ਼ਾਨਾ ਲੱਗਿਆ, ਬਲੱਡ ਨਿਕਲ।
ਇੱਦਾਂ ਗੁਰਮੁਖ ਪਿਆਰਿਓ ਭਿਆਨਕ ਸਜ਼ਾ ਜਿਹੜੀ ਦਿੱਤੀ ਜਾ ਰਹੀ ਹੈ, ਨਿਸ਼ਾਨੇ ਲਾਏ ਜਾ ਰਹੇ ਨੇ, ਕੋਰੜੇ ਮਾਰੇ ਜਾ ਰਹੇ ਨੇ।
ਇੱਦਾਂ ਗੁਰਮੁਖ ਪਿਆਰਿਓ ਭਿਆਨਕ ਸਜ਼ਾ ਜਿਹੜੀ ਦਿੱਤੀ ਜਾ ਰਹੀ ਹੈ, ਨਿਸ਼ਾਨੇ ਲਾਏ ਜਾ ਰਹੇ, ਕੋਰੜੇ ਮਾਰੇ ਜਾ ਰਹੇ ਨੇ।
ਆਪ ਵਜੀਦਾ ਖਾਨ ਕੋਲੇ ਬੈਠਾ ਕੁਰਸੀ ਡਾਈ ਵੀ ਪੁੱਛੋ ਜੇ ਮੰਨ ਜਾਣ।
ਆਪ ਵਜੀਦਾ ਖਾਨ ਕੋਲੇ ਬੈਠਾ ਕੁਰਸੀ ਦਾ ਵੀ ਪੁੱਛੋ ਜੇ ਮੰਨ ਜਾਣ,
ਪਰ ਗੁਰੂ ਕੇ ਸਾਹਿਬਜ਼ਾਦੇ ਨਾਂ ਦੇ ਵਿੱਚ ਸਿਰ ਹਿਲਾਉਂਦੇ ਨੇ,
ਪਰ ਗੁਰੂ ਕੇ ਸਾਹਿਬਜ਼ਾਦੇ ਨਾਂ ਦੇ ਵਿੱਚ ਸਿਰ ਹਿਲਾ
ਨਹੀਂ ਅਸੀਂ ਨਹੀਂ, ਅਸੀਂ ਆਪਣੇ ਧਰਮ ਨੂੰ ਤਿਆਗਣਾ ਨਹੀਂ, ਛੱਡਣਾ ਨਹੀਂ ਹੈ।
ਨਹੀਂ, ਅਸੀਂ ਆਪਣੇ ਧਰਮ ਨੂੰ ਤਿਆਗਣਾ ਨਹੀਂ, ਛੱਡਣਾ ਨਹੀਂ,
ਅਸੀਂ ਕਿਸੇ ਲਾਲਚ ਦੇ ਵੱਸ ਨਹੀਂ ਆ ਪੈਣਾ।
ਅਸੀਂ ਕਿਸੇ ਲਾਲਚ ਦੇ ਵੱਸ ਨਹੀਂ ਆ।
ਫਿਰ ਗੁਰਮੁਖ ਪਿਆਰੇ ਗੁਰੂ ਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਸਤੇ
ਫਿਰ ਗੁਰਮੁਖ ਪਿਆਰੇ ਗੁਰੂ ਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਸਤੇ
ਦੋ ਜਲਾਦ ਨੇ ਜਿਹੜੇ ਉਹ ਚੁਣੇ ਜਾਂਦੇ ਨੇ।
ਦੋ ਜਲਾਦ ਨੇ ਜਿਹੜੇ ਉਹ ਚੁਣੇ ਜਾਂਦੇ ਨੇ।
ਕੌਣ ਨੇ ਉਹ?
ਕੌਣ ਨੇ?
ਸਮਾਣੇ ਦੇ ਨੇ,
ਸਮਾਣੇ ਦੇ ਨੇ,
ਜਿਨ੍ਹਾਂ ਦਾ ਕੇਸ
ਜਿਨ੍ਹਾਂ ਦਾ ਕੇਸ
ਸੂਬੇ ਦੀ ਅਦਾਲਤ ਦੇ ਵਿੱਚ, ਕਚਹਿਰੀ ਦੇ ਵਿੱਚ ਚੱਲਦਾ ਹੈ।
ਸੂਬੇ ਦੀ ਅਦਾਲਤ ਦੇ ਵਿੱਚ, ਕਚਹਿਰੀ ਦੇ ਵਿੱਚ ਚੱਲਦਾ ਹੈ,
ਕਿਉਂਕਿ ਬੱਚਿਆਂ ਨੂੰ
ਕਿਉਂਕਿ ਬੱਚਿਆਂ ਨੂੰ
ਨੀਹਾਂ ਦੇ ਵਿੱਚ ਚਿਣਨਾ ਹੈ, ਇਹ ਕੋਈ ਮਾਮੂਲੀ ਗੱਲ ਨਹੀਂ ਹੈ।
ਨੀਹਾਂ ਦੇ ਵਿੱਚ ਚਿਣਨਾ ਹੈ, ਇਹ ਕੋਈ ਮਾਮੂਲੀ ਗੱਲ ਨਹੀਂ ਹੈ।
ਤੇ ਗੁਰਮੁਖ ਪਿਆਰਿਓ ਇਹਨਾਂ ਦੇ ਅੱਗੇ ਸ਼ਰਤ ਰੱਖੀ ਗਈ ਵੀ ਤੁਹਾਡਾ ਮੈਂ ਕੇਸ ਮਾਫ ਕਰ ਦਿਆਂਗਾ, ਤੁਹਾਨੂੰ ਬਰੀ ਕਰ ਦਿਆਂਗਾ, ਜੇਕਰ ਤੁਸੀਂ ਇਹ ਕੰਮ ਕਰਦੇ।
ਗੁਰਮੁਖ ਪਿਆਰਿਓ ਇਹਨਾਂ ਦੇ ਅੱਗੇ ਸ਼ਰਤ ਰੱਖੀ ਗਈ ਤੁਹਾਡਾ ਮੈਂ ਕੇਸ ਮਾਫ ਕਰ ਦਿਆਂਗਾ, ਤੁਹਾਨੂੰ ਬਰੀ ਕਰ ਦਿਆਂਗਾ, ਜੇਕਰ ਤੁਸੀਂ ਇਹ ਕੰਮ ਕਰ।
ਇਹ ਐਡੇ ਔਤਰੇ ਨਿਕਲੇ
ਇਹ ਐਡੇ ਔਤਰੇ ਨਿਕਲੇ
ਕਿ ਇਹਨਾਂ ਨੇ ਝੱਟ ਹਾਂ ਕਰ ਦਿੱਤੀ, ਕਹਿੰਦੇ ਇਹ ਕੰਮ ਅਸੀਂ ਕਰਾਂਗੇ, ਬੱਚਿਆਂ ਨੂੰ ਨੀਹਾਂ 'ਚ ਚਿਣਨਾ ਅਸੀਂ ਚਿਣਾਂਗੇ,
ਕਿ ਇਹਨਾਂ ਨੇ ਝੱਟ ਹਾਂ ਕਰ ਦਿੱਤੀ, ਕਹਿੰਦੇ ਇਹ ਕੰਮ ਅਸੀਂ ਕਰਾਂਗੇ, ਬੱਚਿਆਂ ਨੂੰ ਨੀਹਾਂ 'ਚ ਚਿਣਨਾ, ਅਸੀਂ ਚਿਣਾਂਗੇ,
ਜੋ ਵੀ ਕਹੋਗੇ ਅਸੀਂ ਕਰਾਂਗੇ, ਪਰ ਸਾਨੂੰ ਬਰੀ ਕੀਤਾ ਜਾਵੇ, ਸਾਡੀ ਸਜ਼ਾ ਮਾਫ ਕੀਤੀ ਜਾਵੇ।
ਜੋ ਵੀ ਕਹੋਗੇ ਅਸੀਂ ਕਰਾਂਗੇ, ਪਰ ਸਾਨੂੰ ਬਰੀ ਕੀਤਾ ਜਾਵੇ, ਸਾਡੀ ਸਜ਼ਾ ਮਾਫ ਕੀਤੀ।
ਸਾਸਲ ਵੇਗ ਤੇ ਵਾਸਲ ਵੇਗ, ਇਹ ਦੋ ਨੇ, ਸਮਾਣੇ ਦੇ ਨੇ ਭੈਣੋ, ਯਾਦ ਰੱਖਿਓ।
ਸਾਸਲ ਵੇਗ ਤੇ ਵਾਸਲ ਇਹ ਦੋ ਨੇ, ਸਮਾਣੇ ਦੇ ਨੇ ਭੈਣੋ, ਯਾਦ ਰੱਖਿਓ।
ਸਮਾਣਾ ਆਪਣੇ ਲਾਗੇ ਹੈ, ਸਮਾਣੇ ਦੇ ਜਲਾਦ ਨੇ।
ਸਮਾਣਾ ਸਮਾਣੇ ਦੇ ਜਲਾਦ ਨੇ।
ਗੁਰੂ ਕੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨ ਵਾਸਤੇ ਬਰੀਕ ਨਿੱਕੀ ਇੱਟ, ਛੋਟੀ ਇੱਟ, ਜਿਹਨੂੰ ਅਸੀਂ ਟਾਇਲ ਇੱਟ ਕਹਿ ਦਿੰਦੇ ਹਾਂ,
ਗੁਰੂ ਕੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨ ਵਾਸਤੇ ਬਰੀਕ ਨਿੱਕੀ ਇੱਟ, ਛੋਟੀ ਇੱਟ, ਟਾਇਲ ਇੱਟ ਕਹਿ ਦਿੰਦੇ,
ਉਹ ਇੱਟ ਲਿਆਂਦੀ ਗਈ।
ਉਹ ਇੱਟ ਲਿਆਂਦੀ ਗਈ।
ਗੁਰੂ ਕੇ ਸਾਹਿਬਜ਼ਾਦਿਆਂ ਨੂੰ ਖਿਲਾਰਿਆ ਗਿਆ,
ਗੁਰੂ ਕੇ ਸਾਹਿਬਜ਼ਾਦਿਆਂ ਨੂੰ ਖਿਲਾਰਿਆ ਗਿਆ,
ਦੀਵਾਰ ਚਿਣਨੀ ਸ਼ੁਰੂ ਕਰ ਦਿੱਤੀ, ਇੱਟਾਂ ਦੀ ਚਿਣਾਈ ਹੋ ਰਹੀ ਹੈ ਤੇ ਨਾਲ ਨਾਲ ਪੁੱਛਿਆ ਜਾ ਰਿਹਾ, ਓਏ ਮੰਨ ਜਾਓ।
ਦੀਵਾਰ ਚਿਣਨੀ ਸ਼ੁਰੂ ਕਰ ਦਿੱਤੀ, ਇੱਟਾਂ ਦੀ ਚਿਣਾਈ ਹੋ ਰਹੀ ਤੇ ਨਾਲ ਨਾਲ ਪੁੱਛਿਆ ਜਾ ਰਿਹਾ, ਕੋਈ ਮੰਨ ਜਾਓ?
ਸਾਹਿਬਜ਼ਾਦੇ ਕਹਿੰਦੇ ਨਹੀਂ, ਅਸੀਂ ਨਹੀਂ ਮੰਨਣਾ।
ਸਾਹਿਬਜ਼ਾਦੇ ਅਸੀਂ ਨਹੀਂ ਮੰਨਣਾ।
ਦੀਵਾਰ ਚਿਣੀ ਜਾ ਰਹੀ ਹੈ, ਹੌਲੀ ਹੌਲੀ ਕੰਧ ਜਿਹੜੀ ਗੋਡਿਆਂ ਤੱਕ ਗਈ ਹੈ।
ਦੀਵਾਰ ਚਿਣੀ ਜਾ ਰਹੀ ਹੈ, ਹੌਲੀ ਹੌਲੀ ਕੰਧ ਜਿਹੜੀ ਗੋਡਿਆਂ ਤੱਕ ਗਈ।
ਗੁਰੂ ਕੇ ਸਾਹਿਬਜ਼ਾਦੇ
ਗੁਰੂ ਕੇ ਸਾਹਿਬਜ਼ਾਦੇ
ਜਦ ਵੇਖ ਰਹੇ ਨੇ ਵੀ ਦੀਵਾਰ ਜਿਹੜੀ ਸਾਡੇ ਗੋਡਿਆਂ ਤੱਕ ਆ ਗਈ, ਹੁਣ ਗੋਡੇ ਦੀ ਚੱਪਣੀ ਡਿੱਕਾ ਲਾਉਣ ਲੱਗੀ ਸੀ
ਜਦ ਵੇਖ ਰਹੇ ਨੇ ਵੀ ਦੀਵਾਰ ਜਿਹੜੀ ਸਾਡੇ ਗੋਡਿਆਂ ਤੱਕ ਆ ਗਈ, ਹੁਣ ਗੋਡੇ ਦੀ ਚੱਪਣੀ ਟਿੱਕਾ ਲਾਉਣ ਲੱਗੀ
ਤੇ ਇੱਟ ਭੰਨਣੀ ਪੈ ਰਹੀ ਸੀ।
ਤੇ ਇੱਟ ਭੰਨਣੀ ਪੈ ਰਹੀ ਸੀ।
ਤੇ ਜਦੋਂ ਇੱਟ ਭੰਨਣ ਲੱਗਿਆ ਜਲਾਦ, ਤੇ ਸਾਹਿਬਜ਼ਾਦੇ ਕਹਿੰਦੇ ਨਹੀਂ, ਇੱਟ ਨਹੀਂ ਭੰਨਣੀ,
ਤੇ ਜਦੋਂ ਇੱਟ ਭੰਨਣ ਲੱਗਿਆ ਜਲਾਦ, ਸਾਹਿਬਜ਼ਾਦੇ ਕਹਿੰਦੇ ਨਹੀਂ, ਇੱਟ ਨਹੀਂ ਭੰਨਣੀ,
ਇਹ ਸਾਡੀ ਕੌਮ ਦਾ ਘਰ ਉਸਰ ਰਿਹਾ ਹੈ, ਇਹ ਸਿੱਖੀ ਦੀ ਨੀਂਹ ਹੈ, ਇੱਥੇ ਇੱਟ ਸਾਬਤੀ ਲਾਉਣੀ ਹੈ, ਟੁੱਟੀ ਹੋਈ ਇੱਟ ਨਹੀਂ ਲਾਉਣੀ।
ਇਹ ਕੌਮ ਦਾ ਘਰ ਉਸਰ ਰਿਹਾ, ਸਿੱਖੀ ਦੀ ਨੀਂਹ ਹੈ, ਇੱਥੇ ਇੱਟ ਸਾਬਤੀ ਲਾਉਣੀ ਹੈ, ਟੁੱਟੀ ਹੋਈ ਇੱਟ ਨਹੀਂ ਲਾਉਣੀ।
ਫਿਰ ਗੁਰਮੁਖ ਪਿਆਰਿਓ, ਤੇਸੀ ਮਾਰ ਕੇ ਆ ਚੱਪਣੀ ਹੈ ਜਿਹੜੀ ਗੋਡੇ ਦੀ, ਇਹ ਲਾਈ ਗਈ ਹੈ।
ਫਿਰ ਗੁਰਮੁਖ ਪਿਆਰਿਓ, ਤੇਸੀ ਮਾਰ ਕੇ ਆ ਚੱਪਣੀ ਹੈ ਜਿਹੜੀ ਗੋਡੇ ਇਹ ਲਾਈ ਗਈ।
ਗੋਡੇ ਦੀ ਚੱਪਣੀ ਤੇ ਤੇਸੀ ਮਾਰੀ, ਚੱਪਣੀ ਕੱਢ ਦਿੱਤੀ, ਇੱਟ ਲਾਈ ਹੈ, ਬਲੱਡ ਨਿਕਲ ਰਿਹਾ ਹੈ।
ਗੋਡੇ ਦੀ ਚੱਪਣੀ ਤੇ ਤੇਸੀ ਮਾਰੀ, ਚੱਪਣੀ ਕੱਢ ਦਿੱਤੀ, ਇੱਟ ਲਾਈ ਹੈ, ਬਲੱਡ ਨਿਕਲ ਰਿਹਾ।
ਕੋਈ ਸੌਖੇ ਨਹੀਂ ਸ਼ਹੀਦ ਕੀਤੇ ਗਏ।
ਸੌਖੇ ਨਹੀਂ ਸ਼ਹੀਦ ਕੀਤੇ ਗਏ।
ਗੁਰੂ ਕੇ ਸਾਹਿਬਜ਼ਾਦਿਆਂ ਨੂੰ ਚਿਣ ਰਹੇ ਨੇ, ਦੀਵਾਰ ਹੌਲੀ ਹੌਲੀ ਛਾਤੀ ਤੱਕ ਗਈ ਹੈ।
ਗੁਰੂ ਕੇ ਸਾਹਿਬਜ਼ਾਦਿਆਂ ਨੂੰ ਚਿਣ ਰਹੇ ਨੇ, ਦੀਵਾਰ ਹੌਲੀ ਹੌਲੀ ਛਾਤੀ ਤੱਕ ਗਈ।
ਵਜੀਦਾ ਖਾਨ ਨਾਲ ਨਾਲ ਪੁੱਛਦਾ ਏ, ਮੰਨ ਜਾਓ?
ਵਜੀਦਾ ਖਾਨ ਨਾਲ ਨਾਲ ਪੁੱਛਦਾ ਏ, ਮੰਨ ਜਾਓ,
ਨਹੀਂ ਮੰਨਾਂਗੇ।
ਮੰਨਾਂਗੇ।
ਤੇ ਗੁਰਮੁਖ ਪਿਆਰਿਓ, ਦੀਵਾਰ ਜਿਹੜੀ ਪੂਰੀ ਚਿਣੀ ਗਈ
ਤੇ ਗੁਰਮੁਖ ਪਿਆਰਿਓ, ਦੀਵਾਰ ਜਿਹੜੀ ਪੂਰੀ ਚਿਣੀ ਗਈ
ਤੇ ਜਿੱਥੋਂ ਦੀ ਸਾਹਿਬਜ਼ਾਦੇ ਵੇਖ ਰਹੇ ਨੇ, ਮੁੱਖ ਹੈ, ਫੇਸ ਹੈ ਉਹਨਾਂ ਦਾ, ਉੱਥੇ ਇੱਟ ਜਿਹੜੀ ਓਨੀ ਜਗ੍ਹਾ ਉਹਨਾਂ ਥਾਂ ਰੱਖਿਆ ਗਿਆ ਵੀ ਜਿੱਥੋਂ ਦੀ ਸਾਹ ਲੈ ਲੈਣ ਸਾਹਿਬਜ਼ਾਦੇ।
ਤੇ ਜਿੱਥੋਂ ਦੀ ਸਾਹਿਬਜ਼ਾਦੇ ਵੇਖ ਰਹੇ ਨੇ, ਮੁੱਖ ਹੈ, ਫੇਸ ਹੈ ਉਹਨਾਂ ਦਾ, ਉੱਥੇ ਇੱਟ ਜਿਹੜੀ ਓਨੀ ਜਗ੍ਹਾ ਉਹਨਾਂ ਥਾਂ ਰੱਖਿਆ ਗਿਆ ਵੀ ਜਿੱਥੋਂ ਦੀ ਸਾਹ ਲੈ ਲੈਣ ਸਾਹਿਬਜ਼ਾਦੇ।
ਪੂਰੀ ਦੀਵਾਰ ਚਿਣੀ ਗਈ ਹੈ।
ਪੂਰੀ ਦੀਵਾਰ ਚਿਣੀ ਗਈ।
ਪਰ ਵਜੀਦਾ ਖਾਨ ਦੇ ਹਜੇ ਮਨ ਦੇ ਵਿੱਚ ਇਹ ਇੱਛਾ ਹੈ ਵੀ ਖਬਰੇ ਹੁਣੀ ਮੰਨ ਜਾਣਗੇ,
ਪਰ ਵਜੀਦਾ ਖਾਨ ਦੇ ਹਜੇ ਮਨ ਦੇ ਵਿੱਚ ਇਹ ਇੱਛਾ ਹੈ ਵੀ ਖਬਰੇ ਹੁਣੀ ਮੰਨ ਜਾਣਗੇ,
ਇਹ ਮੰਨ ਜਾਣਗੇ, ਪਰ ਨਹੀਂ।
ਇਹ ਮੰਨ ਜਾਣਗੇ, ਪਰ ਨਹੀਂ।
ਬੱਚੇ ਕਿਹਦੇ ਨੇ ਇਹ?
ਬੱਚੇ ਕਿਹਦੇ ਨੇ?
ਗੁਰੂ ਗੋਬਿੰਦ ਸਿੰਘ ਦੇ ਨੇ।
ਗੁਰੂ ਗੋਬਿੰਦ ਸਿੰਘ ਦੇ।
ਇਹ ਹੋਰ ਹੀ ਨੇ ਪੀਰ ਫਕੀਰ ਜਿਹੜੇ ਕੱਚੀਆਂ ਲੱਸੀਆਂ ਤੇ ਵਿੜ ਜਾਂਦੇ ਹੋਣਗੇ, ਮਿੱਠੀਆਂ ਰੋਟੀਆਂ ਤੇ ਵਿੜ ਜਾਂਦੇ ਹੋਣਗੇ।
ਇਹ ਹੋਰ ਹੀ ਨੇ ਪੀਰ ਫਕੀਰ ਜਿਹੜੇ ਕੱਚੀਆਂ ਲੱਸੀਆਂ ਤੇ ਵਿੜ ਜਾਂਦੇ ਹੋਣਗੇ, ਮਿੱਠੀਆਂ ਰੋਟੀਆਂ ਤੇ ਵਿੜ ਜਾਂਦੇ ਹੋਣਗੇ।
ਇਹ ਗੁਰੂ ਗੋਬਿੰਦ ਸਿੰਘ ਮਰਦ ਲਾਲ ਨੇ।
ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਨੇ।
ਇਹ ਤੇਰੀਆਂ ਬੇਗਮਾਂ ਦੇ ਲਾਲਚ, ਇਹ ਧਨ ਦੌਲਤ ਦੇ ਲਾਲਚ ਦੇ ਵਿੱਚ ਵਿੜਨ ਵਾਲੇ ਨਹੀਂ ਹੈਗੇ ਇਹ।
ਤੇਰੀਆਂ ਬੇਗਮਾਂ ਦੇ ਲਾਲਚ, ਧਨ ਦੌਲਤ ਦੇ ਲਾਲਚ ਦੇ ਵਿੱਚ ਵਿੜਨ ਵਾਲੇ ਨਹੀਂ ਹੈਗੇ ਇਹ।
ਗੁਰੂ ਕੇ ਸਾਹਿਬਜ਼ਾਦਿਆਂ ਨੂੰ ਪੁੱਛਿਆ ਵੀ ਹੁਣ ਦੱਸੋ,
ਗੁਰੂ ਕੇ ਸਾਹਿਬਜ਼ਾਦਿਆਂ ਨੂੰ ਪੁੱਛਿਆ ਵੀ ਹੁਣ ਦੱਸੋ,
ਦੀਵਾਰ ਪੂਰੀ ਚਿਣੀ ਗਈ।
ਦੀਵਾਰ ਪੂਰੀ ਚਿਣੀ ਗਈ।
ਗੁਰੂ ਕੇ ਸਾਹਿਬਜ਼ਾਦਿਆਂ ਨੇ ਫਿਰ ਵੀ ਨਾਂਹ ਦੇ ਵਿੱਚ ਸਿਰ ਹਿਲਾਇਆ।
ਗੁਰੂ ਕੇ ਸਾਹਿਬਜ਼ਾਦਿਆਂ ਨੇ ਫਿਰ ਵੀ ਹਰਨਾਹ ਦੇ ਵਿੱਚ ਸਿਰ ਹਿਲਾਇਆ।
ਸੱਚ ਜਾਣਿਓ, ਫਿਰ ਉਹ ਜਗ੍ਹਾ ਵੀ ਉੱਥੇ ਵੀ ਇੱਟ ਲਾਈ ਗਈ ਜਿੱਥੋਂ ਦੀ ਸਾਹਿਬਜ਼ਾਦੇ ਸਾਹ ਲੈਂਦੇ ਸਨ।
ਸੱਚ ਜਾਣਿਓ, ਫਿਰ ਉਹ ਜਗ੍ਹਾ ਵੀ ਉੱਥੇ ਵੀ ਇੱਟ ਲਾਈ ਗਈ ਜਿੱਥੋਂ ਦੀ ਸਾਹਿਬਜ਼ਾਦੇ ਸਾਹ ਲੈਂਦੇ ਸਨ।
ਜਦੋਂ ਇੱਟ ਲਾ ਦਿੱਤੀ ਤੇ ਸੱਚ ਜਾਣਿਓ ਸਾਹ ਰੁਕ ਗਏ,
ਜਦੋਂ ਇੱਟ ਲਾ ਦਿੱਤੀ ਤੇ ਸੱਚ ਜਾਣਿਓ ਸਾਹ ਰੁਕ ਗਏ,
ਸਵਾਸ ਸਾਹ ਆਉਣਾ ਬੰਦ ਹੋ ਗਿਆ ਤੇ ਦੀਵਾਰ ਗਿਰ ਗਈ
ਸਵਾਸ ਸਾਹ ਆਉਣਾ ਬੰਦ ਹੋ ਗਿਆ ਤੇ ਦੀਵਾਰ ਗਿਰ ਗਈ
ਤੇ ਗੁਰੂ ਕੇ ਸਾਹਿਬਜ਼ਾਦੇ ਬੇਹੋਸ਼ ਹੋ ਗਏ।
ਤੇ ਗੁਰੂ ਕੇ ਸਾਹਿਬਜ਼ਾਦੇ ਬੇਹੋਸ਼ ਹੋ ਗਏ।
ਬੇਹੋਸ਼ ਹੋ ਕੇ ਇੱਟਾਂ ਤੇ ਗਿਰ ਗਏ।
ਬੇਹੋਸ਼ ਹੋ ਕੇ ਇੱਟਾਂ ਤੇ ਗਿਰ ਗਏ, ਕੁਝ ਇੱਟਾਂ ਸਰੀਰ ਤੇ ਪਈਆਂ ਨੇ,
ਕੁਝ ਇੱਟਾਂ ਸਰੀਰ ਤੇ ਪਈਆਂ ਨੇ, ਇੱਟਾਂ ਦੇ ਨਾਲ ਸਰੀਰ ਢਕਿਆ ਹੋਇਆ ਹੈ
ਇੱਟਾਂ ਦੇ ਨਾਲ ਸਰੀਰ ਢਕਿਆ ਹੋਇਆ ਹੈ
ਤੇ
ਤੇ
ਉਹਨਾਂ ਦੇ ਮੁਖ ਤੋਂ, ਸਰੀਰ ਤੋਂ ਇੱਟਾਂ ਚੁਕਾਈਆਂ,
ਉਹਨਾਂ ਦੇ ਮੁਖ ਤੋਂ, ਸਰੀਰ ਤੋਂ ਇੱਟਾਂ ਚੁਕਾਈਆਂ,
ਪੈਰ ਦੀਆਂ ਥੇਲੀਆਂ ਝੱਸੀਆਂ ਗਈਆਂ, ਹੋਸ਼ ਦੇ ਵਿੱਚ ਲਿਆਂਦਾ ਗਿਆ ਗੁਰੂ ਕੇ ਸਾਹਿਬਜ਼ਾਦਿਆਂ ਨੂੰ ਵੀ ਖਬਰ ਹੁਣ ਮੰਨ ਜਾਣ।
ਪੈਰ ਦੀਆਂ ਥੇਲੀਆਂ ਝੱਸੀਆਂ ਗਈਆਂ, ਹੋਸ਼ ਦੇ ਵਿੱਚ ਲਿਆਂਦਾ ਗਿਆ ਗੁਰੂ ਕੇ ਸਾਹਿਬਜ਼ਾਦਿਆਂ ਨੂੰ ਵੀ ਖਬਰ ਹੁਣ ਮੰਨ ਜਾਣ।
ਵਜੀਦਾ ਖਾਨ ਮਨਾਉਣ ਦੀ ਜਿੱਦ ਤੇ ਅੜਿਆ ਵਾ ਨਾ ਵੀ ਮੰਨ ਜਾਣ।
ਵਜੀਦਾ ਖਾਨ ਮਨਾਉਣ ਦੀ ਜਿੱਦ ਤੇ ਅੜਿਆ ਵਾ ਨਾ ਮੰਨ ਜਾਣ।
ਗੁਰੂ ਕੇ ਸਾਹਿਬਜ਼ਾਦਿਆਂ ਨੇ ਫਿਰ ਵੀ ਨਾ ਦੇ ਵਿੱਚ ਸਿਰ ਹਿਲਾਇਆ, ਕਹਿੰਦੇ ਨਹੀਂ।
ਗੁਰੂ ਕੇ ਸਾਹਿਬਜ਼ਾਦੇ ਫਿਰ ਵੀ ਨਾ ਦੇ ਵਿੱਚ ਸਿਰ, ਕਹਿੰਦੇ ਨਹੀਂ।
ਜਦੋਂ ਹੋਸ਼ ਦੇ ਵਿੱਚ ਆ ਗਏ ਨਾ, ਫਿਰ ਵੀ ਨਾ ਦੇ ਵਿੱਚ ਸਿਰ ਹਿਲਾਇਆ, ਕਹਿੰਦੇ ਨਹੀਂ।
ਜਦੋਂ ਹੋਸ਼ ਦੇ ਵਿੱਚ ਆ ਗਏ ਨਾ, ਫਿਰ ਵੀ ਨਾ ਦੇ ਵਿੱਚ ਸਿਰ ਹਿਲਾਇਆ, ਕਹਿੰਦੇ ਨਹੀਂ।
ਫਿਰ ਗੁਰਮੁਖ ਪਿਆਰਿਓ, ਦੀਵਾਰ ਦੇ ਵਿੱਚ ਚਿਣੇ ਵੀ ਗਏ, ਦੀਵਾਰ ਗਿਰ ਵੀ ਗਈ, ਹੋਸ਼ ਦੇ ਵਿੱਚ ਵੀ ਲਿਆਂਦਾ ਗਿਆ।
ਗੁਰਮੁਖ ਪਿਆਰਿਓ, ਦੀਵਾਰ ਦੇ ਵਿੱਚ ਚਿਣੇ ਵੀ ਗਏ, ਦੀਵਾਰ ਗਿਰ ਵੀ ਗਈ, ਹੋਸ਼ ਦੇ ਵਿੱਚ ਵੀ ਲਿਆਂਦਾ ਗਿਆ।
ਗੁਰੂ ਕੇ ਸਾਹਿਬਜ਼ਾਦੇ ਹਜੇ ਬੋਲੋ ਸਰੀਰ ਨਹੀਂ ਛੱਡਿਆ ਉਹਨਾਂ ਨੇ, ਸਵਾਸ ਚੱਲਦੇ ਨੇ।
ਗੁਰੂ ਕੇ ਸਾਹਿਬਜ਼ਾਦੇ ਹਜੇ ਬੋਲੋ ਸਰੀਰ ਨਹੀਂ ਛੱਡਿਆ ਉਹਨਾਂ, ਸਵਾਸ ਚੱਲਦੇ।
ਸਾਸਲ ਵੇਗ ਤੇ ਵਾਸਲ ਵੇਗ ਇਹ ਦੋ ਜਲਾਦ ਨੇ, ਇਹਨਾਂ ਨੂੰ ਕਿਹਾ ਗਿਆ
ਸਾਸਲ ਵੇਗ ਤੇ ਵਾਸਲ ਵੇਗ ਇਹ ਦੋ ਜਲਾਦ ਨੇ, ਇਹਨਾਂ ਨੂੰ ਕਿਹਾ ਗਿਆ
ਵੀ ਇਹਨਾਂ ਦੇ ਰਗਾਂ ਕੱਟੀਆਂ ਜਾਣ।
ਵੀ ਇਹਨਾਂ ਦੇ ਰਗਾਂ ਕੱਟੀਆਂ ਜਾਣ।
ਸੱਚ ਜਾਣਿਓ, ਇਹ ਜਲਾਦ
ਸੱਚ ਜਾਣਿਓ, ਇਹ ਜਲਾਦ
ਉਹ ਛੋਟੇ ਛੋਟੇ ਫੁੱਲਾਂ ਦੇ ਉੱਪਰ ਚੜ੍ਹ ਕੇ, ਉਹਨਾਂ ਦੀਆਂ ਛਾਤੀਆਂ ਤੇ ਵਹਿ ਕੇ, ਆਪਣੇ ਬੁੱਕਲਾਂ ਦੇ ਵਿੱਚ ਲੈ ਕੇ ਸੱਚੀ ਗੁਰੂ ਕੇ ਸਾਹਿਬਜ਼ਾਦਿਆਂ ਦੀਆਂ ਬੋਲੋ ਰਗਾਂ ਕੱਟੀਆਂ।
ਉਹ ਛੋਟੇ ਛੋਟੇ ਫੁੱਲਾਂ ਦੇ ਉੱਪਰ ਚੜ੍ਹ ਕੇ, ਉਹਨਾਂ ਦੀਆਂ ਛਾਤੀਆਂ ਤੇ ਵਹਿ ਕੇ, ਆਪਣੇ ਬੁੱਕਲਾਂ ਦੇ ਵਿੱਚ ਲੈ ਕੇ ਸੱਚੀ ਗੁਰੂ ਕੇ ਸਾਹਿਬਜ਼ਾਦਿਆਂ ਦੀਆਂ ਬੋਲੋ ਰਗਾਂ ਕੱਟੀਆਂ।
ਆਖੋ ਸਤਨਾਮ।
ਆਖੋ ਸਤਨਾਮ।
ਸ਼ਹੀਦ ਹੋਏ ਨਹੀਂ, ਸ਼ਹੀਦ ਕੀਤੇ ਗਏ,
ਸ਼ਹੀਦ ਹੋਏ ਨਹੀਂ, ਸ਼ਹੀਦ ਕੀਤੇ ਗਏ,
ਰਗਾਂ ਕੱਟੀਆਂ ਗਈਆਂ।
ਰਗਾਂ ਕੱਟੀਆਂ ਗਈਆਂ।
ਕਿਸੇ ਨੇ ਕਿਹਾ,
ਕਿਸੇ ਨੇ ਕਿਹਾ,
ਲੈ ਵੇ ਗੰਗੂਆ, ਤੇਰੇ ਮਨ ਦੀਆਂ ਰੀਝਾਂ ਪੂਰੀਆਂ ਹੋ ਗਈਆਂ,
ਲੈ ਵੇ ਗੰਗੂਆ, ਤੇਰੇ ਮਨ ਦੀਆਂ ਰੀਝਾਂ ਪੂਰੀਆਂ ਹੋ ਗਈਆਂ,
ਬੱਚਿਆਂ ਦੀਆਂ ਹੁਣ
ਬੱਚਿਆਂ ਦੀਆਂ ਹੁਣ
ਧੜਕਣਾਂ ਵੀ ਖਲੋ ਗਈਆਂ।
ਧੜਕਣਾਂ ਵੀ ਖਲੋ ਗਈਆਂ।
ਗੁਰਮੁਖ ਪਿਆਰਿਓ, ਸਰੀਰ ਠੰਡਾ ਪੈ ਗਿਆ,
ਗੁਰਮੁਖ ਪਿਆਰਿਓ, ਸਰੀਰ ਠੰਡਾ ਪੈ ਗਿਆ,
ਬਲੱਡ ਨਿਕਲਦਾ ਏ।
ਬਲੱਡ ਨਿਕਲਦਾ ਏ।
ਇੱਥੇ ਵਸ ਨਹੀਂ, ਗੁਰੂ ਕੇ ਸਾਹਿਬ ਜ਼ਾਦਿਆਂ ਦੇ ਸਰੀਰਾਂ ਨੂੰ ਲਵਾਰਸ ਛੱਡਿਆ ਗਿਆ।
ਇੱਥੇ ਵਸ ਨਹੀਂ, ਗੁਰੂ ਕੇ ਸਾਹਿਬ ਜ਼ਾਦਿਆਂ ਦੇ ਸਰੀਰਾਂ ਨੂੰ ਲਵਾਰਸ ਛੱਡਿਆ ਗਿਆ।
ਕੋਈ ਵੀ ਸਿੱਖ, ਕੋਈ ਵੀ ਹਮਦਰਦੀ ਰੱਖਣ ਵਾਲਾ ਇਹਨਾਂ ਦੇ ਸਰੀਰਾਂ ਦਾ ਕੋਈ ਸੰਸਕਾਰ ਨਾ ਕਰੇ,
ਕੋਈ ਵੀ ਸਿੱਖ, ਕੋਈ ਵੀ ਹਮਦਰਦੀ ਰੱਖਣ ਵਾਲਾ ਇਹਨਾਂ ਦੇ ਸਰੀਰਾਂ ਦਾ ਕੋਈ ਸੰਸਕਾਰ ਨਾ ਕਰੇ,
ਕੋਈ ਇਹਨਾਂ ਦੇ ਦੇਹਾਂ ਨੂੰ, ਸਰੀਰਾਂ ਨੂੰ ਚੁੱਕੇ ਨਾ।
ਕੋਈ ਇਹਨਾਂ ਦੇ ਦੇਹਾਂ ਨੂੰ, ਸਰੀਰਾਂ ਨੂੰ ਚੁੱਕੇ ਨਾ।
ਸੱਚ ਜਾਣਿਓ, ਜਦੋਂ ਇਸ ਗੱਲ ਦਾ ਪਤਾ ਮੇਰੀ ਮਾਂ ਗੁਜਰ ਕੌਰ ਨੂੰ ਲੱਗਦਾ ਹੈ, ਮਾਂ ਗੁਜਰ ਕੌਰ ਦੇ ਕੋਲ ਖਬਰ ਪਹੁੰਚਦੀ ਹੈ ਵੀ ਮੇਰੇ ਪੋਤੇ ਸ਼ਹੀਦ ਕਰ ਦਿੱਤੇ ਗਏ ਨੇ।
ਸੱਚ ਜਾਣਿਓ, ਜਦੋਂ ਇਸ ਗੱਲ ਦਾ ਪਤਾ ਮੇਰੀ ਮਾਂ ਗੁਜਰ ਕੌਰ ਨੂੰ ਲੱਗਦਾ ਹੈ, ਮਾਂ ਗੁਜਰ ਕੌਰ ਦੇ ਕੋਲ ਖਬਰ ਪਹੁੰਚਦੀ ਹੈ ਵੀ ਮੇਰੇ ਪੋਤੇ ਸ਼ਹੀਦ ਕਰ ਦਿੱਤੇ ਗਏ ਨੇ।
ਸੱਚ ਜਾਣਿਓ, ਮੇਰੀ ਮਾਂ ਗੁਜਰ ਕੌਰ ਨੇ ਠੰਡੇ ਬੁਰਜ ਦੇ ਵਿੱਚ ਬੈਠੀ ਨੇ, ਆਪਣੇ ਪਤੀ ਦੇ ਅੱਗੇ ਸਿਰ ਨਿਵਾਉਂਦਿਆਂ ਹੋਇਆਂ, ਅਕਾਲ ਪੁਰਖ ਦਾ ਸ਼ੁਕਰਾਨਾ ਕਰਦਿਆਂ ਹੋਇਆਂ, ਇਹ ਪੰਚ ਭੂਤਕ ਸਰੀਰ ਹੈ ਜਿਹੜਾ ਮੇਰੀ ਮਾਂ ਗੁਜਰ ਕੌਰ ਨੇ ਵੀ ਤਿਆਗ ਦਿੱਤਾ ਹੈ।
ਸੱਚ ਜਾਣਿਓ, ਮੇਰੀ ਮਾਂ ਗੁਜਰ ਕੌਰ ਨੇ ਠੰਡੇ ਬੁਰਜ ਦੇ ਵਿੱਚ ਬੈਠੀ ਨੇ, ਆਪਣੇ ਪਤੀ ਦੇ ਅੱਗੇ ਸਿਰ ਨਿਵਾਉਂਦਿਆਂ ਹੋਇਆਂ, ਅਕਾਲ ਪੁਰਖ ਦਾ ਸ਼ੁਕਰਾਨਾ ਕਰਦਿਆਂ ਹੋਇਆਂ, ਇਹ ਪੰਚ ਭੂਤਕ ਸਰੀਰ ਹੈ ਜਿਹੜਾ ਮੇਰੀ ਮਾਂ ਗੁਜਰ ਕੌਰ ਨੇ ਵੀ ਤਿਆਗ ਦਿੱਤਾ ਹੈ।
ਆਖੋ ਸਤਨਾਮ।
ਆਖੋ ਸਤਨਾਮ।
ਤਿਆਗ ਦਿੱਤਾ ਹੈ ਸਰੀਰ।
ਤਿਆਗ ਦਿੱਤਾ ਹੈ।
ਲਵਾਰਸ ਛੱਡੀਆਂ ਗਈਆਂ ਲਾਸਾਂ,
ਲਵਾਰਸ ਛੱਡੀਆਂ ਗਈਆਂ ਲਾਸਾਂ,
ਪਰ ਦੀਵਾ ਬੱਤੀ ਕਰਨ ਵਾਲੇ, ਪਿਆਰ ਕਰਨ ਵਾਲੇ ਚੋਰੀਆਂ ਛਪੋਰੀਆਂ ਦੀਵਾ ਬੱਤੀ ਕਰਦੇ ਰਹੇ, ਪੂਜਦੇ ਰਹੇ।
ਪਰ ਦੀਵਾ ਬੱਤੀ ਕਰਨ ਵਾਲੇ, ਪਿਆਰ ਕਰਨ ਵਾਲੇ ਚੋਰੀਆਂ ਛਪੋਰੀਆਂ ਦੀਵਾ ਬੱਤੀ ਕਰਦੇ ਰਹੇ, ਪੂਜਦੇ ਰਹੇ।
ਜਿਹੜਾ ਉਸ ਇੱਟਾਂ ਦੇ ਕੋਲ ਦੀ, ਦੀਵਾਰਾਂ ਦੇ ਕੋਲ ਦੀ ਕੋਈ ਲੰਘਦਾ ਸੀ,
ਜਿਹੜਾ ਉਸ ਇੱਟਾਂ ਦੇ ਕੋਲ ਦੀ, ਦੀਵਾਰਾਂ ਦੇ ਕੋਲ ਦੀ ਕੋਈ ਲੰਘਦਾ ਸੀ
ਜਾਂ ਪਹਿਰੇਦਾਰ ਸਿਪਾਹੀ ਪਹਿਰਾ ਦੇਣ ਵਾਲੇ, ਉਹਨਾਂ ਦੇ ਕੰਨਾਂ ਦੇ ਵਿੱਚ ਧੁਨ ਪੈਂਦੀ ਸੀ, ਆਵਾਜ਼ ਪੈਂਦੀ ਸੀ, ਜਿਨੀ ਨਾਮ ਧਿਆਇਆ ਗਈ ਮਸ਼ੱਕਤ ਘਾਲ।
ਜਾਂ ਪਹਿਰੇਦਾਰ ਸਿਪਾਹੀ ਪਹਿਰਾ ਦੇਣ ਵਾਲੇ, ਉਹਨਾਂ ਦੇ ਕੰਨਾਂ ਦੇ ਵਿੱਚ ਧੁਨ ਪੈਂਦੀ ਸੀ, ਆਵਾਜ਼ ਪੈਂਦੀ ਸੀ, ਜਿਨੀ ਨਾਮ ਧਿਆਇਆ ਗਈ ਮਸ਼ੱਕਤ ਘਾਲ।
ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਪੈਣੀ।
ਵਾਹਿਗੁਰੂ ਵਾਹਿਗੁਰੂ ਦੀ ਆਵਾਜ਼।
ਕਈ ਗੱਲ ਮੈਂ ਜ਼ਿਕਰ ਕਰਦਾ ਹੁੰਦਾ,
ਕਈ ਗੱਲ ਮੈਂ ਜ਼ਿਕਰ ਕਰਦਾ ਹੁੰਦਾ,
ਅਸੀਂ ਇਹਨਾਂ ਮਹਾਨ ਸ਼ਹੀਦਾਂ ਦੀ ਧਰਤੀ ਤੇ ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਜਾਂਦੇ ਹਾਂ ਨਾ ਭੈਣੋ?
ਅਸੀਂ ਇਹਨਾਂ ਮਹਾਨ ਸ਼ਹੀਦਾਂ ਦੀ ਧਰਤੀ ਤੇ ਫਤਿਹਗੜ੍ਹ ਸਾਹਿਬ ਜਾਂਦੇ ਆ ਨਾ ਭੈਣ,
ਅਸੀਂ ਐਨ ਸੱਜ ਧੱਜ ਕੇ ਜਾਂਦੇ ਹਾਂ ਜਿਵੇਂ ਕੋਈ ਵਿਆਹ ਜਾਈਦਾ ਹੁੰਦਾ।
ਅਸੀਂ ਐਨ ਸੱਜ ਧੱਜ ਕੇ ਜਾਂਦੇ ਹਾਂ ਜਿਵੇਂ ਕੋਈ ਵਿਆਹ ਜਾਈਦਾ ਹੁੰਦਾ।
ਉਹ ਜਾਣਾ ਤੁਸੀਂ ਅਫਸੋਸ ਕਰਨ ਵਾਸਤੇ ਹੈ,
ਜਾਣਾ ਤੁਸੀਂ ਅਫਸੋਸ ਕਰਨ ਵਾਸਤੇ ਹੈ,
ਵਿਆਹ ਥੋੜ੍ਹੀ ਜਾਈਦਾ, ਸੱਜ ਧੱਜ ਕੇ ਜਾਂਦੇ ਹਾਂ।
ਵਿਆਹ ਥੋੜ੍ਹੀ ਜਾਈਦਾ, ਸੱਜ ਧੱਜ ਕੇ ਜਾਂਦੇ ਹਾਂ।
ਕਾਹਦੇ ਵਾਸਤੇ?
ਕਾਹਦੇ ਵਾਸਤੇ?
ਸਾਡੇ ਬੱਚੇ, ਸਾਡੇ ਨੌਜਵਾਨ ਜਾਂਦੇ ਨੇ।
ਸਾਡੇ ਬੱਚੇ, ਸਾਡੇ ਨੌਜਵਾਨ ਜਾਂਦੇ ਨੇ, ਮੈਂ ਵੇਖਦਾ ਰਸਤੇ ਦੇ ਵਿੱਚ ਜਿਵੇਂ ਵੱਡੇ ਵੱਡੇ ਡੀਜੇ ਡਿੱਕ ਲੱਗੇ ਹੁੰਦੇ ਨੇ, ਆਵਾਜ਼ਾਂ ਉੱਚੀ ਉੱਚੀ ਛੱਡੀਆਂ ਹੁੰਦੀਆਂ ਨੇ, ਟਰੈਕਟਰਾਂ ਦੀਆਂ ਰੈਸਾਂ ਲੱਗੀਆਂ ਹੁੰਦੀਆਂ ਨੇ।
ਮੈਂ ਵੇਖਦਾ ਰਸਤੇ ਦੇ ਵਿੱਚ ਜਿਵੇਂ ਵੱਡੇ ਵੱਡੇ ਡੀਜੇ ਡਿੱਕ ਲੱਗੇ ਹੁੰਦੇ ਨੇ, ਆਵਾਜ਼ਾਂ ਉੱਚੀ ਉੱਚੀ ਛੱਡੀਆਂ ਹੁੰਦੀਆਂ ਨੇ, ਟਰੈਕਟਰਾਂ ਦੀਆਂ ਰੇਸਾਂ ਲੱਗੀਆਂ ਹੁੰਦੀਆਂ ਨੇ। ਕੀ ਅਸੀਂ ਗੁਰੂ ਸਾਹਿਬਜ਼ਾਦਿਆਂ ਦੀ ਖੁਸ਼ੀ ਲੈਣ ਜਾ ਰਹੇ ਹਾਂ?
ਕੀ ਅਸੀਂ ਗੁਰੂ ਸਾਹਿਬਜ਼ਾਦਿਆਂ ਦੀ ਖੁਸ਼ੀ ਲੈਣ ਜਾ ਰਹੇ ਹਾਂ?
ਸਾਡਾ ਕੋਈ ਨੌਜਵਾਨ ਮਰ ਜੇ
ਸਾਡਾ ਕੋਈ ਨੌਜਵਾਨ ਮਰ ਜੇ
ਤੇ ਅਸੀਂ 10 ਵਾਰੀ ਸੋਚਦੇ ਹਾਂ ਵੀ ਦਾਲ ਕਾਹਦੀ ਬਣਾਉਣੀ ਹੈ, ਮੂੰਗੀ ਦੀ ਬਣਾਈਏ,
ਤੇ ਅਸੀਂ 10 ਵਾਰੀ ਸੋਚਦੇ ਹਾਂ ਵੀ ਦਾਲ ਕਾਹਦੀ ਬਣਾਉਣੀ ਹੈ, ਮੂੰਗੀ ਦੀ ਬਣਾਈਏ,
ਰੋਟੀ ਵੀ ਨਹੀਂ ਚੋਪੜਦੇ ਵਾਲੀ ਗੱਲ ਕੀ ਹੈ।
ਰੋਟੀ ਵੀ ਨਹੀਂ ਚੋਪੜਦੇ ਵਾਲੀ ਗੱਲ ਕੀ ਹੈ।
ਘਰ ਦੇ ਵਿੱਚ ਐਨ ਅਫਸੋਸ ਕਰਦੇ ਹਾਂ ਅਸੀਂ, ਕੋਈ ਉੱਚੀ ਨਹੀਂ ਬੋਲਦਾ।
ਘਰ ਦੇ ਵਿੱਚ ਐਨ ਅਫਸੋਸ ਕਰਦੇ ਹਾਂ ਅਸੀਂ, ਕੋਈ ਉੱਚੀ ਨਹੀਂ ਬੋਲਦਾ।
ਘਰ ਦੇ ਵਿੱਚ ਕੋਈ ਪਕਵਾਨ ਨਹੀਂ ਬਣਦਾ
ਘਰ ਦੇ ਵਿੱਚ ਕੋਈ ਪਕਵਾਨ ਨਹੀਂ ਬਣਦਾ
ਤੇ ਅਸੀਂ
ਤੇ ਅਸੀਂ
ਟੌਰ ਦੇ ਨਾਲ ਫਿਰਦੇ ਹਾਂ,
ਟੌਰ ਦੇ ਨਾਲ ਫਿਰਦੇ ਹਾਂ,
ਅਸੀਂ ਖੁਸ਼ੀਆਂ ਮਨਾਉਂਦੇ ਫਿਰਦੇ ਹਾਂ।
ਅਸੀਂ ਖੁਸ਼ੀਆਂ ਮਨਾਉਂਦੇ ਫਿਰਦੇ ਹਾਂ।
ਕਾਹਦੀਆਂ?
ਕਾਹਦੀਆਂ?
ਉਹ ਤੁਹਾਡੇ ਭਰਾ ਸ਼ਹੀਦ ਕਰ ਦਿੱਤੇ, ਉਹਨਾਂ ਦੀਆਂ ਛਾਤੀਆਂ ਤੇ ਬਹਿ ਕੇ ਰਗਾਂ ਕੱਟ ਦਿੱਤੀਆਂ, ਤੁਸੀਂ ਖੁਸ਼ੀ ਕਿਹੜੀ ਗੱਲ ਦੀ ਮਨਾ ਰਹੇ?
ਉਹ ਤੁਹਾਡੇ ਭਰਾ ਸ਼ਹੀਦ ਕਰ ਦਿੱਤੇ, ਉਹਨਾਂ ਦੀਆਂ ਛਾਤੀਆਂ ਤੇ ਬਹਿ ਕੇ ਰਗਾਂ ਕੱਟ ਦਿੱਤੀਆਂ, ਤੁਸੀਂ ਖੁਸ਼ੀ ਕਿਹੜੀ ਗੱਲ ਦੀ ਮਨਾ ਰਹੇ?
ਜਾਂਦੇ ਹਾਂ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ।
ਜਾਂਦੇ ਹਾਂ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਬਹੁਤੇ ਤੇ ਗੁਰਮੁਖ ਪਿਆਰਿਓ ਲੰਗਰਾਂ ਦੇ ਵਿੱਚ ਸੈਂਪਲ ਵੇਖ ਕੇ ਮੁੜ ਆਉਂਦੇ ਨੇ ਵੀ ਫਲਾਨੇ ਲੰਗਰ ਦੇ ਵਿੱਚ ਆਹ ਬਣਿਆ, ਉੱਥੇ ਉਹ ਬਣਿਆ।
ਬਹੁਤੇ ਤੇ ਗੁਰਮੁਖ ਪਿਆਰਿਓ ਲੰਗਰਾਂ ਦੇ ਵਿੱਚ ਸੈਂਪਲ ਵੇਖ ਕੇ ਮੁੜ ਆਉਂਦੇ ਨੇ ਵੀ ਫਲਾਨੇ ਲੰਗਰ ਦੇ ਵਿੱਚ ਆਹ ਬਣਿਆ, ਉੱਥੇ ਉਹ ਬਣਿਆ। ਬਹੁਤੇ ਤੇ ਅਸੀਂ ਖਿਡੌਣੇ ਵਣਜਾਰਿਆਂ ਦੇ ਕੋਲੋਂ ਵਸਤੂਆਂ ਖਰੀਦ ਕੇ ਮੁੜ ਆਉਂਦੇ ਹਾਂ।
ਬਹੁਤੇ ਤੇ ਅਸੀਂ ਖਿਡੌਣੇ ਵਣਜਾਰਿਆਂ ਦੇ ਕੋਲੋਂ ਵਸਤੂਆਂ ਖਰੀਦ ਕੇ ਮੁੜ ਆਉਂਦੇ।
ਕੀ ਸਿੱਖਿਆ ਫਤਿਹਗੜ੍ਹ ਸਾਹਿਬ ਜਾ ਕੇ ਅਸੀਂ?
ਕੀ ਸਿੱਖਿਆ ਫਤਿਹਗੜ੍ਹ ਸਾਹਿਬ ਜਾ ਕੇ?
ਫਤਿਹਗੜ੍ਹ ਸਾਹਿਬ ਗਏ ਹਾਂ, ਗੁਰੂ ਕੇ ਸਾਹਿਬਜ਼ਾਦਿਆਂ ਦੇ ਕੋਲ ਜਾ ਕੇ ਬੈਠੀਏ, ਮਾਂ ਗੁਜਰ ਕੌਰ ਦੇ ਕੋਲ ਜਾ ਕੇ ਬੈਠੀਏ, ਅਫਸੋਸ ਕਰੀਏ, ਮਾਂ ਗੁਜਰ ਕੌਰ ਤੋਂ ਕੁਝ ਸਿੱਖੀਏ।
ਫਤਿਹਗੜ੍ਹ ਸਾਹਿਬ ਗਏ ਆ, ਗੁਰੂ ਕੇ ਸਾਹਿਬਜ਼ਾਦਿਆਂ ਦੇ ਕੋਲ ਜਾ ਕੇ ਬੈਠੀਏ, ਮਾਂ ਗੁਜਰ ਕੌਰ ਦੇ ਕੋਲ ਜਾ ਕੇ ਬੈਠੀਏ, ਅਫਸੋਸ ਕਰੀਏ, ਮਾਂ ਗੁਜਰ ਕੌਰ ਤੋਂ ਕੁਝ ਸਿੱਖੀਏ।
ਮਾਂ ਗੁਜਰ ਕੌਰ ਤੂੰ ਧੰਨ ਸੀ,
ਮਾਂ ਗੁਜਰ ਕੌਰ ਤੂੰ ਧੰਨ ਸੀ,
ਕਿਹੋ ਜਿਹੀ ਸਿੱਖਿਆ ਤੈਂ ਆਪਣੇ ਪੋਤਿਆਂ ਨੂੰ ਦਿੱਤੀ ਜਿਹੜੇ ਮੌਤ ਨੂੰ ਹਰਾ ਗਏ ਪਰ ਮੌਤ ਦੇ ਅੱਗੇ ਝੁਕੇ ਨਹੀਂ।
ਕਿਹੋ ਜਿਹੀ ਸਿੱਖਿਆ ਤੈਂ ਆਪਣੇ ਪੋਤਿਆਂ ਨੂੰ ਦਿੱਤੀ ਜਿਹੜੇ ਮੌਤ ਨੂੰ ਹਰਾ ਗਏ ਪਰ ਮੌਤ ਦੇ ਅੱਗੇ ਝੁਕੇ ਨਹੀਂ।
ਉਹ ਸਿੱਖਿਆ ਕਿਤੇ ਸਾਨੂੰ ਵੀ ਦੇ ਦੇ, ਅਸੀਂ ਵੀ ਦਾਦੀਆਂ, ਅਸੀਂ ਵੀ ਪੋਤਿਆਂ ਵਾਲੀਆਂ, ਅਸੀਂ ਵੀ ਬੱਚਿਆਂ ਵਾਲੀਆਂ।
ਉਹ ਸਿੱਖਿਆ ਕਿਤੇ ਸਾਨੂੰ ਵੀ ਦੇ ਦੇ, ਅਸੀਂ ਵੀ ਦਾਦੀਆਂ, ਅਸੀਂ ਵੀ ਪੋਤਿਆਂ ਵਾਲੀਆਂ, ਅਸੀਂ ਵੀ ਬੱਚਿਆਂ ਵਾਲੀਆਂ।
ਅਸੀਂ ਤੇ ਉੱਥੇ ਜਾ ਕੇ ਹੁੱਲੜਬਾਜ਼ੀ ਕਰਦੇ ਹਾਂ,
ਅਸੀਂ ਤੇ ਉੱਥੇ ਜਾ ਕੇ ਹੁੱਲੜਬਾਜ਼ੀ ਕਰਦੇ ਹਾਂ,
ਅਸੀਂ ਤੇ ਉੱਥੇ ਜਾ ਕੇ ਤਮਾਸ਼ਾ ਬਣਾ ਦਿੰਦੇ ਹਾਂ,
ਅਸੀਂ ਤੇ ਉੱਥੇ ਜਾ ਕੇ ਤਮਾਸ਼ਾ ਬਣਾ ਦਿੰਦੇ ਹਾਂ,
ਅਸੀਂ ਤੇ ਮੇਲਾ ਬਣਾ ਰੱਖਿਆ।
ਅਸੀਂ ਤੇ ਮੇਲਾ ਬਣਾ ਰੱਖਿਆ।
ਇਹ ਗੱਲਾਂ ਕਹਿਣ ਨੂੰ ਜੀ ਨਹੀਂ ਕਰਦਾ, ਅਫਸੋਸ ਦੁੱਖ ਦੇ ਨਾਲ ਕਹਿ ਰਹੇ ਹਾਂ ਗੱਲਾਂ।
ਇਹ ਗੱਲਾਂ ਕਹਿਣ ਨੂੰ ਜੀ ਨਹੀਂ ਕਰਦਾ, ਅਫਸੋਸ ਦੁੱਖ ਦੇ ਨਾਲ ਕਹਿ ਰਹੇ ਹਾਂ।
ਕਿਤੇ ਆਪਣੀ ਸ਼ਕਲ ਮਿਲਾ ਕੇ ਵੇਖੋ ਸਾਹਿਬਜ਼ਾਦਿਆਂ ਨਾਲ, ਵੀ ਸਾਡਾ ਚਿਹਰਾ, ਸਾਡਾ ਮੜੰਗਾ ਸਾਹਿਬਜ਼ਾਦਿਆਂ ਤੇ ਪੈਂਦਾ।
ਕਿਤੇ ਆਪਣੀ ਸ਼ਕਲ ਮਿਲਾ ਕੇ ਵੇਖੋ ਸਾਹਿਬਜ਼ਾਦਿਆਂ ਨਾਲ, ਸਾਡਾ ਚਿਹਰਾ, ਸਾਡਾ ਮੜੰਗਾ ਸਾਹਿਬਜ਼ਾਦਿਆਂ ਦੇ ਪੈਂਦਾ।
ਕਿਤੇ ਕਿਹਾ ਮਾਂ ਗੁਜਰ ਕੌਰ ਨੂੰ ਉੱਥੇ ਜਾ ਕੇ, ਮਾਂ ਗੁਜਰ ਕੌਰ ਸਾਨੂੰ ਵੀ ਬਲ ਬਖਸ਼, ਅਸੀਂ ਵੀ ਤੇਰੇ ਪੋਤਿਆਂ ਵਰਗੇ ਆਪਣੇ ਪੋਤੇ ਬਣਾ ਲਈਏ।
ਕਿਤੇ ਕਿਹਾ ਮਾਂ ਗੁਜਰ ਕੌਰ ਨੂੰ ਉੱਥੇ ਜਾ ਕੇ, ਮਾਂ ਗੁਜਰ ਕੌਰ ਸਾਨੂੰ ਵੀ ਬਲ ਬਖਸ਼, ਅਸੀਂ ਵੀ ਤੇਰੇ ਪੋਤਿਆਂ ਵਰਗੇ ਆਪਣੇ ਪੋਤੇ ਬਣਾ ਲਈਏ।
ਕਿਹਾ
ਕਿਹਾ
ਕਿਤੇ ਸਾਡੇ ਵਾਲੇ ਵੀ ਨੰਨੇ ਮੁੰਨੇ ਤੇਰੇ ਪੋਤਿਆਂ ਵਰਗੇ ਬਣ ਜਾਣ।
ਕਿਤੇ ਸਾਡੇ ਵਾਲੇ ਵੀ ਨੰਨੇ ਮੁੰਨੇ ਤੇਰੇ ਪੋਤਿਆਂ ਵਰਗੇ ਬਣ ਜਾਣ।
ਅਸੀਂ ਤੇ ਐਨ ਖੱਤ ਕਢਾ ਕੇ ਜਾਈਦਾ, ਦਾੜ੍ਹੀ ਕਟਾ ਕੇ ਜਾਈਦਾ, ਸੱਜ ਧੱਜ ਕੇ ਜਾਈਦਾ।
ਅਸੀਂ ਤੇ ਐਨ ਖੱਤ ਕਢਾ ਕੇ ਜਾਈਦਾ, ਦਾੜ੍ਹੀ ਕਟਾ ਕੇ ਜਾਈਦਾ, ਸੱਜ ਧੱਜ ਕੇ ਜਾਈਦਾ।
ਸਾਹਿਬਜ਼ਾਦੇ ਕਿਤੇ ਗਏ ਨਹੀਂ, ਸਾਹਿਬਜ਼ਾਦੇ ਅੱਜ ਵੀ ਉਸ ਧਰਤੀ ਤੇ ਮੌਜੂਦ ਨੇ, ਕਿਤੇ ਅਨੁਭਵ ਕਰਕੇ ਵੇਖਿਓ।
ਸਾਹਿਬਜ਼ਾਦੇ ਕਿਤੇ ਗਏ ਨਹੀਂ, ਸਾਹਿਬਜ਼ਾਦੇ ਅੱਜ ਵੀ ਉਸ ਧਰਤੀ ਤੇ ਮੌਜੂਦ ਨੇ, ਕਿਤੇ ਅਨੁਭਵ ਕਰਕੇ ਵੇਖੋ।
ਮਾਂ ਗੁਜਰ ਕੌਰ ਕਿਤੇ ਗਈ ਨਹੀਂ, ਉੱਥੇ ਹੀ ਹੈ, ਕਿਤੇ ਅਨੁਭਵ ਕਰਕੇ ਵੇਖਿਓ।
ਮਾਂ ਗੁਜਰ ਕੌਰ ਕਿਤੇ ਗਈ ਨਹੀਂ, ਉੱਥੇ ਹੀ ਹੈ, ਕਿਤੇ ਅਨੁਭਵ ਕਰਕੇ ਵੇਖੋ।
ਜੇ ਮੇਲਾ ਸਮਝ ਕੇ ਜਾਓਗੇ ਫਿਰ ਤੇ ਤੁਹਾਡੇ ਕੱਖ ਪੱਲੇ ਨਹੀਂ ਪੈਣਾ।
ਜੇ ਮੇਲਾ ਸਮਝ ਕੇ ਜਾਓਗੇ ਫਿਰ ਤੇ ਤੁਹਾਡੇ ਕੱਖ ਪੱਲੇ ਨਹੀਂ ਪੈਣਾ।
ਜੇ ਕੁਝ ਸਿੱਖਣ ਜਾਓਗੇ, ਗੁਰੂ ਕੇ ਸਾਹਿਬਜ਼ਾਦਿਆਂ ਦੇ ਕੋਲ ਬਹਿ ਕੇ, ਮਾਂ ਗੁਜਰ ਕੌਰ ਦੇ ਕੋਲ ਬਹਿ ਕੇ ਕੁਝ ਲੈਣ ਜਾਓਗੇ, ਸਿੱਖਣ ਜਾਓਗੇ, ਫਿਰ ਬਹੁਤ ਕੁਝ ਮਿਲੇਗਾ।
ਜੇ ਕੁਝ ਸਿੱਖਣ ਜਾਓਗੇ, ਗੁਰੂ ਕੇ ਸਾਹਿਬਜ਼ਾਦਿਆਂ ਦੇ ਕੋਲ ਬਹਿ ਕੇ, ਮਾਂ ਗੁਜਰ ਕੌਰ ਦੇ ਕੋਲ ਬਹਿ ਕੇ ਕੁਝ ਲੈਣ ਜਾਓਗੇ, ਸਿੱਖਣ ਜਾਓਗੇ, ਫਿਰ ਬਹੁਤ ਕੁਝ ਮਿਲੇਗਾ।
ਗੁਰੂ ਕੇ ਸਾਹਿਬਜ਼ਾਦੇ ਝੁਕੇ ਨਹੀਂ, ਅੱਕੇ ਨਹੀਂ, ਥੱਕੇ ਨਹੀਂ, ਉਹਨਾਂ ਨੇ ਗੱਜ ਗੱਜ ਕੇ
ਗੁਰੂ ਕੇ ਸਾਹਿਬਜ਼ਾਦੇ ਝੁਕੇ ਨਹੀਂ, ਅੱਕੇ ਨਹੀਂ, ਥੱਕੇ ਨਹੀਂ, ਉਹਨਾਂ ਨੇ ਗੱਜ ਗੱਜ ਕੇ
ਸਾਹਿਬਜ਼ਾਦਿਆਂ ਨੇ ਵਜੀਦਾ ਖਾਨ ਦੀ ਕੱਲੀ ਕੱਲੀ ਗੱਲ ਦਾ ਜਵਾਬ ਦਿੱਤਾ ਹੈ।
ਸਾਹਿਬਜ਼ਾਦਿਆਂ ਨੇ ਵਜੀਦਾ ਖਾਨ ਦੀ ਕੱਲੀ ਕੱਲੀ ਗੱਲ ਦਾ ਜਵਾਬ।
ਮੈਂ ਗੱਲ ਕਰਦਾ ਸਾਂ ਵੀ ਸਾਡੇ ਘਰ ਕੋਈ ਨੌਜਵਾਨ ਚੜ੍ਹਾਈ ਕਰ ਜੇ ਨਾ, ਅਸੀਂ 10 ਵਾਰੀ ਸੋਚਦੇ ਹਾਂ ਵੀ ਕੀ ਬਣਾਈਏ,
ਮੈਂ ਗੱਲ ਕਰਦਾ ਸਾਂ ਵੀ ਸਾਡੇ ਘਰ ਕੋਈ ਨੌਜਵਾਨ ਚੜ੍ਹਾਈ ਕਰ ਜੇ, ਅਸੀਂ 10 ਵਾਰੀ ਸੋਚਦੇ ਹਾਂ ਵੀ ਕੀ ਬਣਾਈਏ,
ਤੇ ਅਸੀਂ ਕਿੱਥੋਂ ਤੱਕ ਗਿਰ ਗਏ।
ਤੇ ਅਸੀਂ ਕਿੱਥੋਂ ਤੱਕ ਗਿਰ ਗਏ,
ਤੇ ਸਾਡੇ ਤੇ ਪਕੌੜੇ ਚੱਲਦੇ ਹੁੰਦੇ ਨੇ, ਬ੍ਰੈਡਾਂ ਦੇ ਲੰਗਰ ਚੱਲਦੇ ਹੁੰਦੇ ਨੇ, ਮਠਿਆਈਆਂ ਦੇ ਲੰਗਰ ਚੱਲਦੇ ਹੁੰਦੇ ਨੇ।
ਤੇ ਸਾਡੇ ਤੇ ਪਕੌੜੇ ਚੱਲਦੇ ਹੁੰਦੇ ਨੇ, ਬ੍ਰੈਡਾਂ ਦੇ ਲੰਗਰ ਚੱਲਦੇ ਹੁੰਦੇ ਨੇ, ਮਠਿਆਈਆਂ ਦੇ ਲੰਗਰ ਚੱਲਦੇ ਹੁੰਦੇ ਨੇ।
ਲੱਖ ਲੱਖ ਦੀ ਲਾਹਨਤ ਨਹੀਂ ਸਾਡੇ ਤੇ।
ਲੱਖ ਲੱਖ ਦੀ ਲਾਹਨਤ ਨਹੀਂ ਸਾਡੇ ਤੇ।
ਕਿਹੜੇ ਮੂੰਹ ਦੇ ਨਾਲ ਪਕੌੜਾ ਸਾਡੇ ਲੰਘੇਗਾ, ਮਠਿਆਈ ਲੰਘੇਗੀ ਸਾਡੇ?
ਕਿਹੜੇ ਮੂੰਹ ਦੇ ਨਾਲ ਪਕੌੜਾ ਸਾਡੇ ਲੰਘੇਗਾ, ਮਠਿਆਈ ਲੰਘੇਗੀ ਸਾਡੇ?
ਅਸੀਂ 2 ਦਿਨ 3 ਦਿਨ ਇਸ ਜੀਭ ਤੇ ਕੰਟਰੋਲ ਨਹੀਂ ਨਾ ਕਰ ਸਕਦੇ, ਫਿਰ ਤੇ ਸਾਡੇ ਤੇ ਲੱਖ ਲੱਖ ਦੀ ਲਾਹਨਤ ਹੈ।
ਅਸੀਂ 2 ਦਿਨ 3 ਦਿਨ ਇਸ ਜੀਭ ਤੇ ਕੰਟਰੋਲ ਨਹੀਂ ਨਾ ਕਰ ਸਕਦੇ, ਫਿਰ ਤੇ ਸਾਡੇ ਤੇ ਲੱਖ ਲੱਖ ਦੀ ਲਾਹਨਤ।